ਕਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਰਾਇਆ ਧਨ ਖਾਣ ਵਾਲੇ ਇੱਕ ਸਿੱਖ ਹਰਨ ਦੀ ਜੋਨੀ ਵਿੱਚ ਉਸ ਦਾ ਉਧਾਰ ਕੀਤਾ। ਇੱਕ ਦਿਨ ਗੁਰੂ ਜੀ ਸ਼ਿਕਾਰ ਗਏ, ਡੱਲਾ ਵੀ ਉਹਨਾਂ ਦੇ ਨਾਲ ਸੀ। ਗੁਰੂ ਜੀ ਨੇ ਆਪਣੇ ਤੀਰ ਨਾਲ ਇੱਕ ਹਰਨ ਮਾਰਿਆ ਤੇ ਉਸ ਨੂੰ ਵੇਖ ਕੇ ਹੱਸ ਪਏ। ਜਦ ਡੱਲੇ ਨੇ ਆਪ ਜੀ ਦੇ ਹੱਸਣ ਦਾ ਕਾਰਨ ਪੁੱਛਿਆ ਤਾਂ ਆਪ ਜੀ ਨੇ ਦੱਸਿਆ, ਇਹ ਗੁਰੂ ਜੀ ਦਾ ਖਜ਼ਾਨਚੀ ਸੀ ਜੋ ਬਹੁਤ ਧਨ ਚੁਰਾਉਂਦਾ ਹੁੰਦਾ ਸੀ, ਜਿਸ ਕਰਕੇ ਇਸ ਨੇ ਮਰ ਕਰਕੇ ਇਹ ਮਿਰਗੀ ਮਿਰਗ ਦੇਹ ਪਾਈ ਹੈ। ਹੁਣ ਆਪਣਾ ਸਿੱਖ ਜਾਣ ਕੇ ਅਸਾਂ ਇਸ ਦੀ ਮੁਕਤੀ ਕੀਤੀ ਹੈ। ਗੁਰੂ ਜੀ ਨੇ ਕਿਹਾ, ਹੇ ਡੱਲਾ ਸਿੱਖ, ਅੱਜ ਇੱਕ ਹੋਰ ਵਿਚਾਰ ਸੁਣ। ਜਿਹੜਾ ਪੁਰਸ਼ ਕਿਸੇ ਦਾ ਵੀ ਪਰਾਇਆ ਧਨ ਤਥਾ ਹੱਕ ਖਾਂਦਾ ਹੈ, ਉਸ ਦਾ ਮਾਸ ਬੋਟੀਆਂ ਕਰਕੇ ਰਿੱਧਾ ਤੇ ਖਾਧਾ ਜਾਂਦਾ ਹੈ। ਜਿਹੜਾ ਪੁਰਸ਼ ਕਿਸੇ ਦਾ ਕੁਛ ਚੁਰਾ ਕੇ, ਖੋਹ ਕੇ ਵਲ ਛਲ ਨਾਲ ਖਾਂਦਾ ਹੈ, ਉਹ ਹਰਨਾਂ ਤੇ ਬੱਕਰੀਆਂ ਦਾ ਸਰੀਰ ਧਾਰਨ ਕਰਦਾ ਅਤੇ ਲਹਿਣੇਦਾਰ ਉਸ ਨੂੰ ਖਾਂਦੇ ਹਨ। ਇਸ ਖਜ਼ਾਨਚੀ ਸਿੱਖ ਨੂੰ ਅਸੀਂ ਬਹੁਤ ਸਮਝਾ ਰਹੇ ਸਾਂ, ਪਰ ਇਹ ਆਪਣੇ ਸੁਭਾਅ ਤੋਂ ਨਾ ਹਟਿਆ। ਇਸ ਦੀ ਗੱਲ ਨੂੰ ਯਾਦ ਕਰਕੇ ਅਸੀਂ ਹੱਸੇ ਹਾਂ।